ਅਮੇ ਤੋਂ ਛੱਡ ਦੋ ਯਾਰ ਬਸ ਠੀਕ ਆ ਜਾਨ ਆਹੀ ਕਿ ਆਹੀ ਤੂੰ ਬੋਲ ਤੂੰ ਹੀ ਬੋਲਿਆ ਯਾਰ ਮੈਂ ਨਹੀਂ ਬੋਲਦਾ ਤੂੰ ਨਹੀਂ ਕੁਝ ਨਿਕਾਲਾ ਨਹੀਂ ਮੈਂ ਕੋਈ ਗੱਲ ਨਹੀਂ ਕਰਨੀ ਤੂੰ ਯਾਰ ਤੂੰ ਕਹਿ ਨਹੀਂ ਨਾ ਮੁੰਡੇ ਬੁਲਾ ਰਹੇ ਆ ਬੁਲਾਓ ਜਾ ਬੁਲਾਓ ਜਿਹੜਾ ਕੁਝ ਨਹੀਂ ਕਰਨਾ ਗੱਡੀ ਤੋੜੋਗੇ ਜਾਓ ਜਲੋ ਤੋੜੋਗੇ ਨਹੀਂ ਲਾ ਕੇ ਪਲਵਾਨ ਉਹਨਾਂ ਦੇ ਬੰਦੇ ਆਏ ਅੱਜ ਪੋਣੇ ਪਲਵਾਨ ਦੇ ਬੰਦੇ ਆਏ ਕਿਹਾ ਨਾਲੇ ਇੱਥੇ ਆ ਗਏ ਨਾ ਇੱਥੇ ਆ ਕੇ ਸੋ ਆਹ ਮੁੰਡੇ ਨੇ ਕਹਿੰਦਾ ਕਹਿੰਦਾ ਵੀ ਮੇਰੇ ਕੋਲ ਸਾਹ ਰਹੀ ਕਹਿੰਦਾ ਕਹਿੰਦਾ ਪਾਈਆ ਸਾਡੇ ਗਲੇ ਦੇ ਵਿੱਚ ਰੋਜ਼ ਡੇਲੀ ਦੇ 2-3 ਗੇੜੇ ਆ ਗਿਆ ਕੁਝ ਮੁੰਡੇ ਨਿਕਲਦੇ ਆ ਜੀ ਆ ਦੇਖੋ ਸਾਈਡ ਤੇ ਸਾਡੀ ਗੱਡੀ ਪਹਿਲਾਂ ਇਧਰੋਂ ਮਾਰ ਕੇ ਗਿਆ ਗੱਡੀ ਨਾਲ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਰੋਕਣ ਦੀ ਅੱਗੇ ਜਾ ਕੇ ਅਸੀਂ ਜਾ ਕੇ ਉਹਨਾਂ ਦੀ ਗੱਡੀ ਰੋਕ ਲਈ ਅੱਗੇ ਪਹਿਲਾਂ ਤਾਂ ਰੁਕੇ ਨਹੀਂ ਇੱਥੋਂ ਅਸੀਂ ਬਹੁਤ ਹਾਕਾ ਮਾਰੀ ਆਂ ਤੇ ਉਹਨਾਂ ਨੇ ਸਾਨੂੰ ਇਗਨੋਰ ਕਰਕੇ ਗੱਡੀ ਸਪੀਨਰ ਲਾਂਗੇ ਅੱਗੇ ਥੋੜਾ ਏਰੀਆ ਘਟਾ ਉੱਥੇ ਜਾ ਕੇ ਅਸੀਂ ਉਹਨਾਂ ਦੀ ਗੱਡੀ ਰੋਕ ਲਈ ਤੇ ਅਸੀਂ ਕਿਹਾ ਵੀ ਯਾਰ ਭਾਈ ਤੁਸੀਂ ਗੱਡੀ ਮਾਰਤੀ ਚਲੋ ਰੁਕਤ ਸਹੀ ਗਲਤ ਕਰੋ ਕਹਿੰਦਾ ਇਹ ਦੱਸੋ ਪਹਿਲਾਂ ਵੀ ਆ ਗਲੀ ਤੁਹਾਨੂੰ ਅਲਾਉਡ ਸਰਕਾਰ ਅਲਾਉਡ ਕਰਦੀ ਵੀ ਕਿਹੜੀ ਗੱਡੀ ਖੜਾਣਾ ਕਹਿੰਦਾ ਵੀ ਹੁਣ ਜਿੰਨੀਆਂ ਗੱਡੀਆਂ ਖੜਾਣੇਂ ਏਦਾਂ ਹੀ ਚੜਕ ਮੈਂ ਚੜ ਮੈਂ ਬਿਲਕੁਲ ਚੰਗੀ ਤਰ੍ਹਾਂ ਮਿਲ ਨੂੰ ਨਾਲ ਕਲੋਜ਼ ਗੱਲ ਕੀਤੀ ਐ ਜਦੋਂ ਕਿ ਉਹਨਾਂ ਦੇ ਵਿੱਚ ਇੱਕ ਮੁੰਡਾ ਫੇਰ ਵੀ ਕੰਪਰਮਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਦੋ ਮੁੰਡੇ ਮਤਲਬ ਬਿਲਕੁਲ ਕਹਿ ਰਹੇ ਸੀਗੇ ਇੱਕ ਨੇ ਤੇ ਮੇਰੇ ਤੇ ਮਤਲਬ ਬਾਅਦ ਚ ਉਹਨਾਂ ਨੇ ਇੰਨਾ ਹਾਈਪਰ ਕਰਤਾ ਕਹਿੰਦੇ ਵੀ ਇਹਦੇ ਉੱਤੇ ਗੱਡੀ ਚੜਾ ਦੇ ਸਾੜੇ ਇੱਕ ਪਰਜਾ ਹੋਰ ਦੇਖਿਆ ਜਾਊਗਾ ਇਹ ਕੌਣ ਲੋਕ ਨੇ ਕੋਈ ਇਹ ਮਤਲਬ ਇੱਥੇ ਆ ਦੇਖੇ ਜਾਂਦੇ ਤਿੰਨ ਮਤਲਬ ਨਿਕਲਦੇ ਮੁੰਡੇ ਨੇਗੇ ਮੇਰੇ ਖਿਆਲ ਨਾਲ ਨੇੜੇ ਦੇ ਮਹੱਲੇ ਦੇ ਨੇ ਯਾਰ ਦੂਰ ਦੇ ਨਹੀਂ ਹੈਗੇ ਸਾਹਮਣੇ ਘਰ ਵਿੱਚ ਰਹਿੰਦੇ ਆਪਾਂ ਨਸ਼ੇ ਆਦੀ ਦੀ ਕਹਿ ਨਹੀਂ ਸਕਦੇ ਬਟ ਅੱਜ ਇਸ ਟਾਈਮ ਨੇ ਇਹਨਾਂ ਨੇ दारू ਪੀਤੀ ਸੀ ਨਸ਼ੇ ਆਦੀ ਆਪਾਂ ਕਹਿ ਨਹੀਂ ਸਕਦੇ ਹੈਗੀ ਪੁਰਾਣੀ ਰੰਜਿਸ਼ ਕੋਈ ਹਾਂਜੀ ਪੁਰਾਣੀ ਕੋਈ ਰੰਜਿਸ਼ ਨਹੀਂ ਹੈਗੀ ਜੀ ਬਸ ਇਹ ਉਸ ਤੋਂ ਬਾਅਦ ਮੇਰੀ ਮੰਮੀ ਨੇ ਵੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਦੀ ਮੰਮੀ ਦੀ ਵੀ ਬਾਹ ਉਹਨਾਂ ਨੇ ਬਕਾਇਦਾ ਮੋੜੀ ਆ ਆਪਣੇ ਕੋਈ ਵੀਡੀਓ ਵੀ ਹੋਣੀਆਂ ਵੀ ਉਹਨਾਂ ਨੇ ਵੀ ਕੀ ਕੀ ਕੀਤਾ ਮੈਂ ਮਾਰ ਕਰਦੇ ਪੁਲਿਸ ਲਈ ਤੁਸੀਂ ਮੇਰੇ ਕੋਲ ਪੁਲਿਸ ਬੁਲਾਈ ਪੁਲਿਸ ਪਹਿਲਾਂ ਤਾਂ ਵੀ ਉਹ ਬਿਲਕੁਲ ਕੋਈ ਉਹਨਾਂ ਨੂੰ ਕੋਈ ਰਿਪਲਾਈ ਨਹੀਂ ਦਿੱਤਾ ਹੈਗਾ ਇਹ ਫਿਰ ਉਹਨਾਂ ਨੇ ਫਿਰ ਅਸੀਂ ਉਹਨਾਂ ਨੂੰ ਮਤਲਬ ਕਿ ਦੁਬਾਰਾ ਇਹਨਾਂ ਨੇ ਇੱਕ ਪਰਸਨ ਨੂੰ ਭੇਜ ਦਿੱਤਾ ਬੋਲ ਹੈਲਪਲਾਈਨ ਤੇ ਉਹਨਾਂ ਨੂੰ ਗੋਲ ਕੀਤਾ ਕਹਿੰਦੇ ਯਾਰ ਭਾਈ ਆ ਰਹੇ ਆ ਅਸੀਂ ਕਿਹੜਾ ਤੁਹਾਡੀ ਇਕੱਲੇ ਲੜਾਈ ਵਾਸਤੇ ਅਸੀਂ ਬੈਠੇ ਆ ਇੱਥੇ ਲਿਖਣ ਵਾਸਤੇ ਉਹ ਆਏ ਬੱਸ ਲਿਖੇ ਆਪਣੀ ਫਾਰਮੈਲਟੀ ਕਰਕੇ ਚਲੇ ਗਏ ਆਪਣੀ ਫਾਰਮੈਲਟੀ ਕਰਕੇ ਚਲੇ ਗਏ ਕਹਿੰਦੇ ਆ ਜਾਓ ਉਹਨਾਂ ਥਾਣੇ ਅਸੀਂ ਆਪਾਂ ਦੇਖ ਲਾਂਗੇ ਏਕੇ ਕੁਝ ਇਹ ਬੱਸ ਜੀ ਇਹ ਕੁਝ ਹੋ ਰਿਹਾ ਘਟੂ ਘਟ ਡੇਢ ਘੰਟੇ ਬਾਅਦ ਆਪਣੀ ਪੀਸੀਆ ਰਾਈ ਆ ਤੁਸੀਂ ਆਪਣੇ ਫੋਨ ਦੀ ਰਿਕਾਰਡਿੰਗ ਚੈੱਕ ਕਰ ਲਓ ਤੇ ਉਹਨਾਂ ਦੀ ਟਾਈਮਿੰਗ ਚੈੱਕ ਕਰ ਲਿਓ ਪੀਸੀਆ ਕਿਹੜੇ ਟਾਈਮ ਤੇ ਆਈ ਆ ਉਹਨਾਂ ਨੂੰ ਪੁੱਛ ਲਵੋ ਤੁਸੀਂ ਕਿੰ ਆ ਸ਼ੀਸ਼ਾ ਤੋੜਿਆ ਜੀ ਹਾਂ ਜੀ ਆ ਦੇਖ ਆ ਇੱਥੋਂ ਦੇਖ ਸਕਦੇ ਹੋ ਤੁਸੀਂ ਆ ਕੋਈ ਬਰਾਬਰ ਆਪਣੇ ਕੋ ਬਗਾਇਦਾ ਵੀਡੀਓ ਵੀ ਹੈਗੀਆਂ ਉਹ ਮੁੰਡੇ ਦੀਆਂ ਜੀ ਆ ਦੇ ਮੰਗ ਕੀ ਕਰਦੇ ਹਾਂ ਤੁਸੀਂ ਮੰਗਿਆ ਜੀ ਇਹ ਹੀ ਕਰਦੇ ਹਾਂ ਜੀ ਸਾਨੂੰ ਇਦਾਂ ਦੇ ਮੁੰਡੇ ਨਹੀਂ ਚਾਹੀਦੇ ਗਲੀ ਦੇ ਵਿੱਚ ਵੀ ਵੀ ਇਹਨਾਂ ਨੂੰ ਮਾਫੀ ਮਾਫੀ ਮੰਗਾਉਣ ਸਜ਼ਾ ਵੀ ਦਿਵਾਉਣਾ ਚਾਹੁੰਦੇ ਆ ਪ੍ਰੋਪਰ ਵੀ ਨਾ ਵੀ ਸਜ਼ਾ ਹੋਵੇ ਕਿਹੜਾ ਮੱਲਾ ਜੀ ਕਿੱਥੇ ਹੋਇਆ ਹੈ ਨਾਨਸੋ ਮੱਲਾ ਸ਼ੀ ਨੰਬਰ ਗਲੀ ਕੋਚ ਨਹੀਂ ਮੈਂ ਸਾਹਮਣੇ ਬੈਠੀ ਹਾਂ ਜਦੋਂ ਇਧਰ ਹਾਂਜੀ ਜਦੋਂ ਇਧਰੋਂ ਨਿਕਲੇ ਆ ਨਾ ਤੇ ਇੱਕ ਇੰਨੀ ਤੇਜ਼ ਗੱਡੀ ਨਾਲ ਨੰਗਾਈ ਇੱਕ ਤਾਂ ਮਾਰੀ ਗੱਡੀ ਜਦੋਂ ਮੈਂ ਪੱਜੇ ਪੁੱਤ ਰੁਕੋ ਜਾ ਪੁੱਤ ਰੁਕੋ ਜਾ ਨਹੀਂ ਰੁਕੇ ਬੱਚੇ ਸਕੂਟੇ ਲੈ ਕੇ ਉੱਥੇ ਪਹੁੰਚੇ ਮੈਂ ਨਾਲ ਪਹੁੰਚੇ ਮੈਂ ਕਿਹਾ ਪੁੱਤ ਤੂੰ ਜਿੱਦ ਗੱਲ ਤਾਂ ਸੁਣੋ ਸਿੱਧੀਆਂ ਗੱਲਾਂ ਕੱਢਣ ਲੱਗ ਗਏ ਮੈਂ ਕਹ ਤੂੰ ਗੱਲਾਂ ਕਿਉਂ ਕਰਦਾ ਤੂੰ ਬੱਚੇ ਵਰਦਿਆ ਕਹਿੰਦਾ ਕੀ ਕਰੂਗੀ ਤੂੰ ਮੈਂ ਕਹ ਕੰਨਾ ਕਿ ਇਹ ਤੂੰ ਥੱਲੇ ਰੁਕ ਜਾ ਤੂੰ ਜਾ ਕੇ ਗੱਡੀ ਤਾਂ ਦੇਖ ਲੈ ਕਹਿੰਦਾ ਨਹੀਂ ਅਸੀਂ ਨਹੀਂ ਅਸੀਂ ਤਾਂ ਜਾਣਾ ਹੈ ਮੁੰਡਾ ਮੇਰੇ ਮੂਰੇ ਆਇਆ ਕਹਿੰਦਾ ਜਾ ਤੇਰੇ ਮੁੰਡੇ ਨੂੰ ਮਾਰਾਂ ਗੱਡੀ ਵੀ ਪੜਨਾਂਗੇ ਤੂੰ ਉੱਥੇ ਆ ਜੇ ਅਕੱਲੇ ਉੱਥੇ ਆ ਕੇ ਦੇਖਾਂਗੇ ਮੈਂ ਤੈਨੂੰ ਦੇਖ ਲਾਂਗੇ ਥਾਣੇ ਦੇ ਵਿੱਚ ਆਪਣੀ ਜਦੋਂ ਬੋਲੇ ਤਾਂ ਮੇਰੀ ਵੀ ਬਾਹ ਪੜੀ ਹੁੰਦੇ ਨਾ ਦੇ ਜਦੋਂ ਮੈਂ ਉੱਥੋਂ ਫਿਰ ਉੱਥੋਂ ਫਟਾਫਟ ਉੱਤਰ ਕੇ ਆਏ ਸਾਰੇ ਨਾ ਬਚਾਏ ਮੁੰਡਾ ਇਹ ਮੋਹੱਲੇ ਵਾਲੇ ਨਾ ਹੁੰਦੇ ਤਾਂ ਤਾਂ ਅੱਜ ਮੁੰਡਾ ਵੀ ਮਰ ਜਾਂਦਾ ਥਾ ਗੱਡੀ ਉਹਨਾਂ ਨੇ ਉੱਪਰ